ਇਸ ਵੇਲੇ ਦੀ ਵੱਡੀ ਖਬਰ ਕੈਬਨਿਟ ਮੰਤਰੀ ਹਰਭਜਨ ਸਿੰਘ ETO ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕੈਬਨਿਟ ਮੰਤਰੀ ਹਰਭਜਨ ਸਿੰਘ ETO ਦਾ ਕਾਫਿਲਾ ਜੋ ਕਿ ਕਸਬਾ ਦੁਰਾਂਗਲਾ ਤੋਂ ਕਲਾਨੌਰ ਦੀ ਤਰਫ, ਯਾਨੀ ਕਿ ਡੇਰਾ ਬਾਬਾ ਨਾਨਕ ਦੀ ਤਰਫ ਜਾ ਰਿਹਾ ਸੀ, ਤਾਂ ਕਲਾਨੌਰ ਦੇ ਨਜ਼ਦੀਕ, ਨੜਾਵਾਲੀ ਦੇ ਨਜ਼ਦੀਕ ਇੱਕ ਭਿਆਨਕ ਸੜਕੀ ਹਾਦਸਾ ਹੋਇਆ, ਜਿਸ ਦੇ ਵਿੱਚ ਆਪਸ ਦੇ ਵਿੱਚ ਜੋ ਕਿ ਵਾਹਨ ਟਕਰਾਏ ਨੇ, ਜਿਸ ਦੇ ਵਿੱਚ ਇਹ ਕਾਫਿਲਾ ਜਿਹੜਾ ਸੀ ਕੈਬਨਿਟ ਮੰਤਰੀ ਹਰਭਜਨ ਸਿੰਘ ETO ਜੋ ਕਿ ਡੇਰਾ ਬਾਬਾ ਨਾਨਕ ਦੇ ਲਈ ਰਵਾਨਾ ਹੋਏ ਸੀ, ਕਿਉਂਕਿ ਅੱਜ ਸਰਹੱਦੀ ਪਿੰਡਾਂ ਦੇ ਵਿੱਚ ਹੜ੍ਹ ਦੇ ਨਾਲ ਪ੍ਰਭਾਵਿਤ ਫਸਲਾਂ ਜੋ ਹੋਈਆਂ ਸੀ, ਕਿਸਾਨਾਂ ਨੂੰ ਅੱਜ ਜਿਹੜੇ ਚੈੱਕ ਵੰਡੇ ਜਾ ਰਹੇ ਸੀ। ਸੋ ਪਿੰਡ ਖੁਸ਼ੀਪੁਰ ਦੇ ਵਿੱਚ ਪਹਿਲੇ ਚੈੱਕ ਵੰਡੇ ਗਏ ਨੇ, ਉਸ ਤੋਂ ਬਾਅਦ ਕਾਫਿਲਾ ਡੇਰਾ ਬਾਬਾ ਨਾਨਕ ਦੇ ਲਈ ਰਵਾਨਾ ਹੁੰਦਾ ਤਾਂ ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਜਿਹੜਾ ਹੈ, ਕਾਫਲੇ ਦੇ ਵਿੱਚ ਜੋ ਮੌਜੂਦ ਵਾਹਨ ਸੀ, ਉਹ ਉਹਨਾਂ ਦੀ ਆਮਨੇ ਸਾਹਮਣੇ ਜਿਹੜੀ ਇੱਕ ਅ, ਨਿੱਜੀ ਵਾਹਨ ਦੇ ਨਾਲ ਜਿਹੜੀ ਟੱਕਰ ਹੋਈ ਹੈ ਔਰ ਇਸ ਅ, ਜਿਹੜਾ ਹਾਦਸੇ ਦੇ ਵਿੱਚ ਹੈ ਲਗਭਗ ਪੰਜ ਲੋਕ ਜਿਹੜੇ ਨੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਜ਼ੇਰੇ ਇਲਾਜ ਕਲਾਨੌਰ ਦੇ ਹਸਪੀਟਲ ਲਿਜਾਇਆ ਗਿਆ ਤੇ ਉਸ ਤੋਂ ਬਾਅਦ ਗੁਰਦਾਸਪੁਰ ਰੈਫਰ ਕਰ ਦਿੱਤਾ ਗਿਆ। ਉੱਥੇ ਜਿਹੜਾ ਫਸਟ ਏਡ ਦੇਣ ਤੋਂ ਬਾਅਦ ਉਹਨਾਂ ਨੂੰ ਗੁਰਦਾਸਪੁਰ ਰੈਫਰ ਕੀਤਾ ਗਿਆ, ਪਰ ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਅ, ਜਿਹੜਾ ਸੜਕੀ ਹਾਦਸੇ ਦੇ ਵਿੱਚ ਜਿੱਥੇ ਵਾਹਨ ਆਪਸ ਦੇ ਵਿੱਚ ਟਕਰਾਏ ਨੇ, ਉੱਥੇ ਹੀ ਇਹ ਜਿਹੜਾ ਅ, ਅੱਜ ਕ- ਕੈਬਨਿਟ ਮੰਤਰੀ ਹਰਭਜਨ ਸਿੰਘ ETO ਜਿਸ ਤਰੀਕੇ ਦੇ ਨਾਲ ਉਹਨਾਂ ਦਾ ਕਾਫਿਲਾ ਜਿਹੜਾ ਇੱਥੋਂ ਰਵਾਨਾ ਹੋਇਆ ਸੀ, ਉਸ ਦੇ ਵਿੱਚ ਭਿਆਨਕ ਸੜਕੀ ਹਾਦਸਾ ਜਿਹੜਾ ਉਹ ਪੇਸ਼ ਆਇਆ।
ਐਕਸੀਡੈਂਟ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਜੋ ਜੀ ਸੁਣਨ ਚ ਆਇਆ, ਆਪਣੇ ਮਿਨਿਸਟਰ ਸਾਹਿਬ ਜੋ ਹਰ ਸਰਦਾਰ ਹਰਭਜਨ ਸਿੰਘ ਜੀ ETO ਸਾਹਿਬ, ਉਹਨਾਂ ਦੀ ਵਿਜ਼ਿਟ ਸੀਗੀ ਤੇ ਇਹ ਕਾਫਲਾ ਜਿਹੜਾ ਜਾ ਰਿਹਾ ਸੀਗਾ ਡੇਰਾ ਬਾਬਾ ਨਾਨਕ ਨੂੰ, ਤੇ ਇਹ ਜਿਹੜੀ ਇਹਨਾਂ ਦੀ ਕਾਫਲੇ ਦੇ ਅ, ਪੁਲਿਸ ਦੀ ਜਿਹੜੀ ਪਾਇਲਟ ਗੱਡੀ ਸੀ, ਉਹਦਾ ਸਿਵਿਲੀਅਨ ਗੱਡੀ ਨਾਲ ਆਮੋ ਆਮਨੋ ਸਾਹਮਣੇ ਦੀ ਟੱਕਰ ਹੋਈ ਹੈ, ਜਿਹਦੇ ਵਿੱਚ ਪੰਜ ਜਿਹੜੇ ਪੇਸ਼ੈਂਟ ਜਿਹੜੇ ਲੋਕ ਉਹ ਜ਼ਖਮੀ ਹੋਏ ਹਨ। ਇਹਨਾਂ ਵਿੱਚੋਂ ਅ, ਪੰਜ ਦੇ ਪੰਜ ਪੇਸ਼ੈਂਟ ਸੀਐਸਸੀ ਕਲਾਨੌਰ ਆਏ ਹਨ, ਜਿਨ੍ਹਾਂ ਦੇ ਤਿੰਨ ਦੇ ਹੈੱਡ ਇੰਜਰੀ ਹੈਗੀ ਹੈ, ਇੱਕ ਦੇ ਚੈਸਟ ਇੰਜਰੀ ਹੈਗੀ ਹੈ ਤੇ ਇੱਕ ਦੇ ਬੈਕ ਇੰਜਰੀ ਤੇ ਨੈਕ ਦੇ ਪੇਨ ਕੰਪਲੇਨ ਕਰ ਰਹੇ ਹਨ। ਇਹ ਸਾਰਿਆਂ ਨੂੰ ਫਸਟ ਏਡ ਦੇ ਕੇ ਆਪਣੇ ਮੈਡੀਕਲ ਸਪੈਸ਼ਲਿਸਟ ਇੱਥੇ ਸੀਗੇ ਔਰ ਬਾਕੀ ਪੰਜ ਡਾਕਟਰ ਹੋਰ ਸੀਗੇ, ਜਿਨ੍ਹਾਂ ਨੇ ਸਾਰਿਆਂ ਨੇ ਇਹਨਾਂ ਦਾ ਵਧੀਆ ਟਰੀਟਮੈਂਟ ਕਰਕੇ ਫਸਟ ਏਡ ਦੇ ਕੇ ਇਹਨਾਂ ਨੂੰ ਫਰਦਰ ਸੀਟੀ ਸਕੈਨ ਔਰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਰੈਫਰ ਕਰ ਦਿੱਤਾ ਜੀ।
ਠੀਕ ਹੈ।
ਨਾਮ ਤੁਹਾਡਾ?
ਮੇਰਾ ਨਾਮ ਡਾਕਟਰ ਜਤਿੰਦਰ ਕੁਮਾਰ ਜੀ।
ਕਾਫਲਾ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ ਹੈ?
ਕਾਫਲਾ ਸਰ, ਮਤਲਬ ਕਿ ਅਸੀਂ ਪਹਿਲਾਂ ਮਤਲਬ ਕਿ ਪਹਿਲਾਂ ਸਵੇਰੇ ਪਿੰਡ ਦੁਰਾਂਗਲੇ ਤੋਂ ਬਾਅਦ ਖੋਖਰ ਹੋ ਗਏ ਤੇ ਹੁਣ ਅੱਗੇ ਮਤਲਬ ਕਾਫਲਾ ਜਾਣਾ ਸੀ, ਮਤਲਬ ਡੇਰੇ ਬਾਬੇ ਨਾਨਕ ਕੋਠਾ ਪਿੰਡ ਜਾਣਾ ਸੀ, ਤੇ ਉੱਥੇ ਰਾਸਤੇ ਵਿੱਚ ਮਤਲਬ ਹਾਦਸਾ ਵਾਪਰਿਆ ਜੀ। ਤੇ ਫਿਰ ਮਤਲਬ ਕਿ ਜਦੋਂ ਇਦਾਂ ਹੋਇਆ ਤੇ ਅਸੀਂ ਮਰੀਜ਼ ਲੈ ਕੇ ਸਿੱਧੇ ਪਹਿਲਾਂ ਲਾਗੇ ਸੀਐਸਸੀ ਕਲਾਨੌਰ ਪੈਂਦੀ ਸੀ, ਅਸੀਂ ਉੱਥੇ ਲੈ ਕੇ ਆ ਗਏ।
ਕਾਫਲੇ ਵਿੱਚ ਕਿਹੜਾ ਮੰਤਰੀ?
ਕਾਫੀ ਮਤਲਬ ਮੰਤਰੀ, ਹਾਂਜੀ, ਹਰਭਜਨ, ਸਰਦਾਰ ਹਰਭਜਨ ਸਿੰਘ ਜੀ ETO ਜੀ ਮਤਲਬ ਸਾਹਿਬ ਹੈਗੇ ਸੀ ਵਿੱਚ।
ਹਰਭਜਨ।
ਕਿੰਨੇ ਇਹਦੇ ਵਿੱਚ ਜਿਹੜੇ ਹੁਣ ਮਤਲਬ ਕਿ ਜ਼ਖਮੀ ਹੋਏ ਨੇ?
ਅਸੀਂ ਮਤਲਬ ਕਿ ਫਿਲਹਾਲ ਦੀ ਘੜੀ ਤੇ ਮਤਲਬ ਦੇਖੋ ਜੀ ਮਤਲਬ, ਅਹ, ਚਾਰ ਤਿੰਨ ਪੁਲਿਸ ਮੁਲਾਜ਼ਮ ਲੈ ਕੇ ਆਏ ਆ, ਬਾਕੀ ਨਾਲ ਇੱਕ ਸਿਵਲ 'ਚ ਮਤਲਬ ਕਿ ਇੱਕ ਮਤਲਬ ਕਿ ਜਿਹੜੇ ਹੈਗੇ ਸੀ ਉਹਨਾਂ ਨੂੰ ਨਾਲ ਅਸੀਂ ਇੱਥੇ ਮਤਲਬ ਲੈ ਕੇ ਆਏ ਆ। ਅੱਗੇ ਹੁਣ ਉਹਨਾਂ ਦਾ ਇਲਾਜ ਚੱਲਣ ਡਿਆ ਜੀ ਅੰਦਰ।
ਹੋਰ ਵੀ ਇਸ ਤੋਂ ਇਲਾਵਾ ਹੋਰ ਵੀ ਹੈਗੇ ਨੇ?
ਔਰ ਐਂਬੂਲੈਂਸ ਭੇਜੀ ਗਈ ਆ ਉੱਥੇ ਮਤਲਬ ਹਾਦਸੇ ਦੀ ਥਾਂ ਤੇ, ਤੇ ਅੱਗੇ ਜੇ ਮਤਲਬ ਕੁਛ ਉੱਥੇ ਹੋਊਗਾ ਤਾਂ ਉਹਨਾਂ ਨੂੰ ਨਾਲ ਹੀ ਮਤਲਬ ਤੁਰੰਤ ਮਤਲਬ ਇੱਥੇ ਲੈ ਜਾਂਦਾ ਜਾਊਗਾ।